ਅੱਜ ਇਸ ਵੇਲੇ ਹਾਲਾਤ ਇਹ ਬਣੇ ਨੇ ਕਿ ਪਿੱਛੇ ਮੁਰੱਬਿਆਂ ਦੇ ਮੁਰੱਬੇ ਹੱਲੇ ਝੋਨਾ ਵੱਢਿਆ ਜਾਣ ਵਾਲਾ, ਬਾਸਮਤੀ ਦੀ ਵੈਰਾਈਟੀ ਵੱਢੀ ਜਾਣ ਵਾਲੀ ਏ। ਬਾਰਾਂ ਹਜ਼ਾਰ ਪੰਜ ਸੌ ਪਿੰਡਾਂ ਦੇ ਵਿੱਚੋਂ ਉਹਨਾਂ ਸੈਟਲਾਈਟਾਂ ਨੇ ਜਿਨ੍ਹਾਂ ਨੂੰ ਹੜ੍ਹਾਂ ਦੇ ਵਿੱਚ ਕੁਝ ਨਹੀਂ ਸੀ ਜ਼ਮੀਨ ਤੇ ਦਿਖਿਆ, ਉਹ ਕਹਿ ਰਹੇ ਨੇ ਕਿ ਚਾਰ ਸੌ ਦੇ ਕਰੀਬ ਫਾਰਮ ਫਾਇਰ ਪੰਜਾਬ 'ਚੋਂ ਰਿਪੋਰਟ ਕੀਤੀ ਗਈ ਏ। ਤੇ ਅੱਜ ਦਿੱਲੀ ਦਾ ਸਵੇਰ ਦਾ A Q I index ਕਿੰਨਾ, ਏਅਰ ਕੁਆਲਿਟੀ ਇੰਡੈਕਸ ਰਾਤ ਨੂੰ ਛੇ ਸੌ ਪਚੱਤਰ ਕ੍ਰਾਸ ਕਰ ਗਿਆ ਸੀਗਾ। ਤੇ ਜੇ ਪੰਜਾਬ 'ਚ ਬੀਤਿਆਂ ਸਾਲਾਂ ਦਾ ਰਿਕਾਰਡ ਵੇਖੀਏ ਤੇ ਤੇਈ ਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਫਾਰਮ ਫਾਇਰ ਸੀਗੀਆਂ, ਚੌਵੀ ਸਨ ਦੇ ਵਿੱਚ ਦਸ ਹਜ਼ਾਰ ਸੀਗੀਆਂ ਤੇ ਐਤਕੀ ਤੇ ਚਾਰ ਸੌ ਨੇ। ਫਿਰ ਕਿਸ ਹਿਸਾਬ ਨਾਲ ਦਿੱਲੀ ਦੇ ਵਿੱਚ ਜਿਹੜਾ ਏਅਰ ਕੁਆਲਿਟੀ ਇੰਡੈਕਸ ਆ ਉਹ ਛੇ ਸੌ ਪਚੱਤਰ ਚੱਲ ਰਿਹਾ? ਕਿਉਂ ਕਿਸਾਨੀ ਨੂੰ ਜਿਹੜੀ ਆਲਰੇਡੀ ਹੜ੍ਹਾਂ 'ਚ ਹੜ੍ਹ ਗਈ ਏ, ਬੇਮੌਸਮੀ ਵਰਖਾ ਨਾਲ ਤੇ ਜਿਹੜਾ ਮੌਸਮ ਅਨੁਕੂਲ ਨਾ ਰਹਿਣ ਕਰਕੇ ਮੁਸ਼ਕਲਾਂ 'ਚੋਂ ਲੰਘ ਰਹੀ ਏ, ਉਹਨੂੰ ਕਿਉਂ ਨਿੰਦਿਆ ਤੇ ਭੰਡਿਆ ਜਾ ਰਿਹਾ ਤੇ ਕੋਰਟਾਂ ਦਾ ਸਹਾਰਾ ਲੈ ਕੇ ਡਾਇਰੈਕਸ਼ਨਾਂ ਦਿੱਤੀਆਂ ਜਾ ਰਹੀਆਂ ਨੇ? ਧੜਾ ਧੜ ਚਲਾਨ ਹੋ ਰਹੇ ਨੇ ਤੇ ਧੜਾ ਧੜ ਐਫ ਆਈ ਆਰਾਂ ਹੋ ਰਹੀਆਂ ਨੇ, ਉਹਦਾ ਕੌਣ ਜਵਾਬਦੇਹ ਹੈਗਾ?